ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਬੀਬੀ ਝੋਲਾ ਚੱਕਿਆ।
ਸੌਦਾ ਲਿਆਉਣੀ ਆ, ਸ਼ੱਕਰ, ਚੀਨੀ।
ਹਾਂ ਸੱਚ, ਸ਼ੱਕਰ। ਅੱਜ ਸ਼ਾਮ ਨੂੰ ਆਪਾਂ ਕੜੀ ਕਰਾਂਗੇ, ਫਿੱਕੇ ਚੌਲ ਕਰਨੇ ਆ।
ਕਿਲੋ ਸ਼ੱਕਰ ਬਹੁਤ ਆ ਕਿ ਦੋ ਕਿਲੋ
ਹਾਂ, ਦੋ
ਹਾਂ ਬਹੁਤ ਆ।
ਲਈਏ?
ਦੋ ਕਿਲੋ ਲਿਆਵਾਂਗੇ।
ਨਾ ਬੀਬੀ ਨੂੰ ਪਤਾ, ਮੈਨੂੰ ਨਹੀਂ ਪਤਾ।
ਬਸ ਕਿਲੋ ਲਿਆਉਣਾ ਬਹੁਤ ਆ ਕਿਲੋ।
ਸਰਫ ਲਿਆਉਣੀ ਆ। ਪਾ
ਹੈਲੋ ਜੀ।
ਨਾ ਉਹ ਫਿਰ ਖਾਈ ਜਾਂਦੀ ਆ ਹੁਣ ਗਰਮੀ ਗਰਮੀ ਫਿੱਕੇ ਚੌਲਾਂ ਨਾਲ।
ਚਾਰ ਕਿ ਚਾਰ ਕਿਲੋ ਉਹ ਸਰਫ ਲਿਆਵਾਂਗੇ।
ਜਿਆਦਾ ਮਹੀਨੇ ਬਾਅਦ ਤਾਂ ਸੌਦੇ ਨੂੰ ਜਾਂਦੇ ਹੀ ਆ, ਕਿਲੋ ਲਿਆਵਾਂ, ਕਿਲੋ ਫੇਰ ਲਿਆਵਾਂਗੇ।
ਹਜੇ ਤਾਂ ਥੋੜਾ ਹੀ ਲਿਆਵਾਂਗੇ, ਬਾਕੀ ਤਾਂ ਅਸੀਂ ਬਾਅਦ ਚ ਲਿਆਵਾਂਗੇ ਫਿਰ ਇਕੱਠਾ ਹਨਾ।
ਹਾਲਾ
ਹੂੰ, ਛੇ ਮਹੀਨੇ ਵਾਲਾ ਤਾਂ ਹਲੇ ਆਊਗਾ।
ਹਜੇ ਤਾਂ ਸਿਰਫ ਕੰਮ ਸਾਰੂ ਜਿਹਾ ਲਿਆਣਾ ਵੀ ਪੰਦਰਾਂ ਕੁ ਦਿਨ ਕੱਢ ਜੇ, ਕਿਉਂਕਿ ਸਾਡੇ ਸਾਰਾ ਸਮਾਨ ਖਤਮ ਹੋ ਰਿਹਾ, ਨਹਾਣੇ
ਹੁਣ ਮੈਂ ਜਾ ਰਹੀ ਹਾਂ ਕ੍ਰਿਕਟ।
ਮੈਂ ਕਾਪੀ ਕਾਪੀ ਚੱਕ ਲਾਂ ਜਿਹੜੀ
ਵਾਲੀ ਸਾਬਣ ਤੱਕ ਖਤਮ।
ਜਦ ਹਾਲਾ
ਸਾਰਿਆਂ ਨੂੰ ਮੈਂ
ਸੌਦਾ ਲਿਖਿਆ ਹੋਇਆ।
ਚੱਕ ਲੈਣਾ।
ਇੱਕ ਚੀਜ਼, ਹੁਣ ਮੈਂ ਜਾ ਰਿਹਾ ਕ੍ਰਿਕਟ ਟੂਰਨਾਮੈਂਟ ਤੇ।
ਜਦ ਹਾਲਾ ਆਊਗਾ ਨਾ,
ਓਕੇ।
ਜਦ ਹਾਲਾ ਆਊਗਾ ਫਿਰ ਘੀ ਦਾ ਪੀਪਾ ਵੀ ਲਿਆਉਣਾ, ਤੇਲ ਦਾ ਵੀ ਲਿਆਉਣਾ, ਚੀਨੀ ਦਾ ਥੈਲਾ ਵੀ ਲਿਆਉਣਾ ਜਾਂ ਤਾਂ
ਹਾਂ, ਪੀਪਾ ਲਿਆਉਣਾ। ਹੋਰ ਹੁਣ ਅਸੀਂ ਇਕੱਠਾ ਸੌਦਾ ਦਾ ਤੇ ਚਾਰ ਮਹੀਨੇ ਦਾ ਠੇਕਾ ਇਹ ਤੇ ਹੀ ਚੱਕਦੇ ਹੁੰਦੇ ਆ।
ਹੋਰ ਬੀਬੀ ਬਾਹਰ ਆ।
ਬੀਬੀ ਅੱਛਾ, ਥੈਲਾ ਲਿਆ ਕੇ ਰੱਖਤਾ।
ਗਰਮੀ ਹੋਣੀ ਆ, ਪਾਣੀ ਆਉਣ ਸਾਰ ਪਾਣੀ
ਲਿਆਏ ਸੌਦਾ, ਥੈਲਾ ਅੱਧਾ ਆ ਗਿਆ ਫਿਰ ਵੀ, ਨਾਲੇ ਪੰਦਰਾਂ ਕੁ ਦਿਨ ਵਾਸਤੇ ਹੀ ਲਿਆਏ ਆ ਕੁਛ ਨਾ ਕੁਛ।
ਇਹ ਪਾਤਾ ਭਾਈ ਨੇ ਫਿਰ ਥੈਲੇ 'ਚ ਪਾਤਾ ਭਾਈ ਨੇ।
ਹੈ
ਫਿਰ ਇਕੱਠਾ ਚੱਕਣਾ ਸ਼ਾਮ ਤਾਂ ਮੈਨੂੰ
ਥੈਲੇ 'ਚ ਤਾਂ ਫਿਰ ਠੀਕ ਆ।
ਉਹ
ਕੀ ਕੀ ਲਿਆਏ?
ਸਾਰੇ ਦਾਲਾਂ ਦੂਲਾਂ।
ਆਹਾ ਮੈਂਗੋ, ਅੰਬ।
ਮੈਂਗੋ ਥੋੜੀ ਆ, ਕੀਵੀ ਆ।
ਨਾ ਮੈਂਗੋ
ਬੀਬੀ ਨੂੰ ਪਤਾ ਲੱਗ ਗਿਆ ਮੈਂਗੋ ਕਿਆ ਹੈ। ਬੀਬੀ ਨੇ ਜਦੇ ਕਿਹਾ ਲੈ ਮੈਂਗੋ। ਬੀਬੀ ਕਿਆ ਹੁੰਦਾ ਮੈਂਗੋ ਤੁਸੀਂ?
ਆ ਖਾਂਦੇ ਨਿਆਣੇ, ਮੈਨੂੰ ਕੀ ਪਤਾ।
ਮੈਂ ਬੀਬੀ ਨੂੰ ਕਿਹਾ, ਮੈਂ ਬੀਬੀ ਨੂੰ ਕਿਹਾ ਹੈ, ਮੈਂ ਬੀਬੀ ਨੂੰ ਕਿਹਾ,
ਪਤਾ ਨਹੀਂ। ਅੰਬ ਬੀਬੀ, ਅੰਬ ਹੁੰਦੇ ਆ ਮੈਂਗੋ।
ਆ
ਮੈਂ ਬੀਬੀ ਨੂੰ ਕਿਹਾ ਮੈਂ ਗੰਨੇ ਦਾ ਰਸ ਪੀ ਲੈਂਦੇ ਆ।
ਆ ਬਣੀਆਂ
ਹਾਂ
ਕਹਿੰਦੀ ਨੂਣ ਪਾਇਆ ਵਾ ਹੁੰਦਾ, ਕਹਿੰਦੀ ਤੇ- ਤਿਹਾ ਮੈਂ ਤਾਂ ਉਰੇ ਤੱਕ ਨਹੀਂ ਜਾਣ ਦੇਣਾ, ਤਿਹਾ ਤਿਹਾ ਲਾ ਦੂਗਾ ਕਹਿੰਦੀ।
ਹੈ ਬੀਬੀ, ਜਾਣ ਕੇ ਬੀਬੀ ਪੈਸੇ ਦੇਣ ਵਾਲੀ ਹੈ ਨਾ।
ਨਾ ਫੇਰ
ਆਹੋ, ਮੈਂ ਕਿਹਾ ਜਦ ਘਰ ਦਾ, ਜਿੱਦਣ ਮੈਂ ਘਰ ਦਾ ਕਢਾ ਕੇ ਲਿਆ ਉਦੋਂ ਦੋ ਗਲਾਸ ਪੀ ਗਈ।
ਹਾਂ ਉਦਣ ਬੀਬੀ ਸਾਹਿਬ
ਆ ਜੀਰਾ, ਉਹ ਤਾਂ ਘਰ ਦੀ ਮੁਰਗੀ ਦਾਲ ਬਰੋਬਰ ਹੈ, ਮੁੱਲ ਲੈ ਕੇ ਨਹੀਂ ਮੈਂ
ਉਦੋਂ ਦਾ ਤਿਹਾ ਲੱਗੀ ਨਹੀਂ ਹੈਗੀ।
ਘਰ ਦੀ ਮੁਰਗੀ ਦਾਲ ਬਰਾਬਰ, ਮਤਲਬ ਵੀ ਵੀ ਘਰ ਦਾ ਅੱਛਾ ਵੀ
ਖਾਧੀ ਕਦੇ।
ਫਰੀ ਦਾ ਤਾਂ ਉਹ
ਘਰ ਦੀ
ਦਾਲ ਵੀ ਬੀਬੀ ਨੱਬੇ ਰੁਪਏ ਕਿਲੋ ਆ, ਦਾਲ ਬਰਾਬਰ।
ਜਿਹੜਾ ਜਿਹੜੀ ਕੱਲ ਆਪਾਂ ਮੁਰਗੀਆਂ ਵੱਢਦੇ ਹੁੰਦੇ ਤੇ ਉਹ ਘਰ ਦੀ ਹੁੰਦੀ ਤੀ, ਉਹ ਦਾਲ ਦੇ ਬਰਾਬਰ ਕੀ ਕਰਿਆ, ਦਾਲ ਹੀ ਕਰੀ ਆ, ਮੁਰਗੀ ਘਰ ਦੀ ਆ।
ਹਾਂ ਹਾਂ ਹਾਂ
ਜੇ ਮੁੱਲ ਲੈਂਦੇ ਆ ਉਹ ਪੈਸਾ ਲੱਗਦਾ।
ਹਾਂ ਹਾਂ।
ਫੇਰ ਨਾ ਮੈਨੂੰ, ਮੈਂ ਕਿਹਾ ਦੂਜੀ
ਬੀਬੀ ਸਮਝਦਾਰ ਹੋ ਗਈ।
ਆਜ ਅੱਜ ਵੀ ਖਾਤਰ ਲਈ ਆ ਸਾਬਣ,
ਹਾਂ ਹਿਮਾਲਿਆ ਦੀ ਉਹ ਯੂਵੀ ਦੀ ਖਤਮ ਹੋ ਗਈ ਸੀ।
ਬੜੀ ਮੰਗੀ ਤੀ, ਬੜੀ ਹੈ ਨਹੀਂ ਪੁਰਾਣੀ
ਆਹ ਤਾਂ ਪੁਰਾਣੀ ਉਹ ਦੇਤੀ ਸੜੀ, ਮੈਨੂੰ ਲੱਗਦਾ ਉਹਦੀ ਬੀਕੀ ਬੂਕੀ ਨਹੀਂ ਚੱਕੇ ਤੇ।
ਨਾ ਨਾ ਵਿੱਚ ਤਾਂ ਨਵੀਂ ਆ। ਵੀਕੀ ਕਾਹਨੂੰ ਨਹੀਂ, ਉਹ ਪ- ਜਿਹੜੇ ਪੁਰਾਣੇ ਥੱਲੇ ਪਈ ਆ ਦੋਏ ਸਾਬਣਾਂ ਦੇ ਉਹ।
ਹਾਂ
ਨਹੀਂ ਵਿਕਦੀਆਂ ਵੀ ਨਹੀਂ ਹਨ।
ਆ ਬੀਕੀ ਨਹੀਂ ਆਦੇ ਤਾਂ ਹੀ ਪੁਰਾਣੀ ਜੀ ਦੇਤੀ ਸੜੀ ਚੱਕ।
ਇੱਕ ਪੁਰਾਣੀ ਵਾਲੀ ਹੋਰ ਤੀ, ਫਿਰ ਅਸੀਂ ਲਈ ਨਹੀਂ ਹੈ।
ਅੱਛਾ
ਉਹ ਫਿਰ ਅਸੀਂ ਲਈ ਨੀ, ਦੋਏ ਦੇ ਲਾ ਤਾਂ ਬਸ।
ਦਸ ਸਾਬਣਾਂ ਨੇ
ਇਹ ਇਹ ਭਾਂਡੇ ਮਾਂਜਣੇ ਵਾਲੀ ਸਾਬਣ ਅਸੀਂ ਵਰਤਦੇ ਹਾਂ, ਆਹ ਕਿਹੜੀ ਪਤੰਜਲੀ ਦੀ।
ਪਤੰਜਲੀ। ਬੀਬੀ ਤਾਂ ਰਾਮਦੇਵ ਵਾਲੇ ਕਹਿੰਦੇ ਆ, ਪਰ ਰਾਮਦੇਵ ਵਾਲੀ।
ਰਾਮਦੇਵ ਵਾਲੀ ਆ।
ਪੰਜ ਸਾਬਣਾ ਨਿਰਮਾ।
ਆ ਨਿਰਮਾ।
ਆ ਨਾਣੇ ਵਾਲੀ ਦੀ ਨਿਰਮਾ, ਫੇਰ ਬੀਬੀ ਨਿਰਮਾ ਚੱਕ ਲਈ। ਬੀਬੀ ਸਭ ਤੋਂ ਸਸਤੀ ਸਾਬਣ ਵਰਤਦੀ ਆ।
ਲੈ ਸਾਹ ਲੈਣੀ ਆਈ।
ਈਜ਼ੀ। ਹਾਂ, ਮੈਂ ਇੱਕ ਪੈਕਟ ਕਿਹਾ ਤੇ ਉਰੇ ਡੱਬੀ ਆ ਗਈ। ਚਲ ਠੀਕ ਆ। ਕਿੰਨੇ ਦੀ ਆ? ਸੌ ਰੁਪਏ ਦੀ ਹੋਣੀ।
ਇਹ ਸੱਠ ਰੁਪਏ ਦੀ ਆ।
ਨਾ, ਸੱਠ ਦੀ ਆ, ਪੰਜ ਪਰ ਸੱਠ ਦੀ ਲਾ ਲਈ।
ਪਤਾ ਨਹੀਂ ਨਾ ਨਾ ਪਚਵੰਜਾ ਰੁਪਏ ਦੀ ਕਹਿ ਰਿਹਾ ਤਾਂ ਇਹ,
ਅੱਛਾ, ਠੀਕ ਆ।
ਲੈ ਆ
ਪਤਾ ਨਹੀਂ ਫੇ ਸੱਠ ਰੁਪਏ
ਆ ਇੱਕ ਸਰਫ ਦਾ।
ਸ਼ੱਕਰ।
ਲੋ ਜੀ, ਸ਼ੱਕਰ ਆ ਗਈ ਸਾਡੀ ਦੋ ਕਿਲੋ, ਕਿਉਂਕਿ ਸ਼ੱਕਰ ਹੋ ਗਈ ਤੀ ਖਤਮ। ਹੁਣ ਫਿੱਕੇ ਚੋਲਾਂ ਨਾਲ ਗਰਮੀ ਗਰਮੀ ਆਹ ਚੱਲੂਗੀ।
ਪੰਜ ਕਿਲੋ ਦਹੀਂ ਦਾ ਗੁੜ ਹੈ।
ਐ ਤਾਂ ਹੋਰ ਵੀ ਆ ਜਾਣੀ। ਆ ਗਿਆ ਸਾਡਾ ਮੈਸਾਂ ਵਾਲਾ ਗੁੜ, ਕਿਉਂਕਿ ਮੈਸਾਂ ਨੂੰ ਆਪਾਂ ਗੁੜ ਪਾਉਂਦੇ ਆ ਨਾ ਹੁਣ।
ਆਹ ਗੁੜ ਸੁੱਕਾ ਹੈ ਬਾਹਰ ਚੜਦਾ ਜ਼ਿਆਦੇ ਹੈ।
ਹੈ।
ਹਾਂ,
ਜਿਹੜਾ ਉਹ
ਹਾਂ, ਜਿਹੜਾ
ਇਹ ਸੁੱਕਾ ਏ ਜਿਹੜਾ ਹੁਣ ਹੁਣ ਲਿਆਏ ਤੇ ਆਪਾਂ।
ਪਿੰਨੇ ਹੁੰਦੇ ਨੇ ਨਾ, ਉਹ ਗਿੱਲਾ। ਹਾਂ ਹਾਂ, ਇਹ ਸੁੱਕਾ ਹੈ ਗੁੜ।
ਅੱਛਾ, ਠੀਕ।
ਜਿਹੜਾ ਪਿੰਨਿਆਂ ਜਿਹੜਾ ਹੁੰਦਾ, ਜਿਹੜਾ ਉਹ ਗਾਰੇ ਵਾਲਾ ਹੁੰਦਾ, ਗਾਰੇ ਕਰਕੇ ਨਾ ਉਹ ਨਿੱਗਰ ਹੁੰਦਾ।
ਉਹ ਉਹ ਆਏ ਤੇ ਦਾ ਕਾਹਨੂੰ ਉਹ ਆਏ ਤੇ ਦਾ ਇਹ ਪਰਦਾ ਸੁੱਕਿਆ ਵਾ ਗੁੜ।
ਅੱਛਾ, ਦੇਖਾਂ ਦੇਖਾਂ।
ਹਾਂ, ਗੁੜ ਤਾਂ ਵਧੀਆ ਹੈ।
ਹਾਂ
ਇਹ ਦੂਆ ਗੁੜ ਆ ਜਿਹੜਾ ਕਲਾੜੀਆਂ ਦਾ ਹੈ।
ਹਾਂ, ਇਹ ਗੁੜ ਸੁੱਕਾ ਹੁੰਦਾ, ਖਾਣੇ 'ਚ ਵੀ ਇਹ ਬਹੁਤ ਕੈੜਾ ਹੁੰਦਾ। ਆ ਦੇਖੋ ਚੁੱਪ ਦੰ।
ਹੂੰ, ਜਿਹੜੀ ਸ਼ੱਕਰ ਦਿੰਦਾ ਤਾਂ ਪੀਰਾਂ ਦੀ, ਉਹ ਪਚਾਸੀ ਰੁਪਏ ਦਿੰਦਾ ਤਾ।
ਹੂੰ ਹਾਂ, ਆ ਦੇਖੋ ਕੀ। ਹਾਂ, ਉਹ ਪੀਪੇ 'ਚ ਗੁੜ ਪਾ ਲੈਣਾ ਤਾਂ।
ਉਹ ਹੱਥਾਂ 'ਚ ਚੱਕੀ ਫਿਰੀ ਜਾਂਦਾ, ਫਿਰ ਕਹਿੰਦੇ ਕੀ ਜਾਂਦਾ।
ਹੋਰ ਆਹ ਦੇਖੋ, ਹੁਣ ਸਾਡਾ ਇੰਨਾ ਕੁ ਸੌਦਾ ਏ ਜਿਹੜਾ ਅਸੀਂ ਪੰਦਰਾਂ ਦਿਨ ਕੱਢਣੇ ਆ ਠੇਕੇ ਆਉਣ ਤੋਂ ਪਹਿਲਾਂ, ਕਿਉਂਕਿ ਉਹ ਤੋਂ ਬਾਅਦ ਫਿਰ ਆਹ ਸਾਬਣ ਜੀ ਜਿਹੜੇ ਨੇ ਬਾਹਲੀ ਬੁਰੀ ਦਈ ਹੈ ਨਾ।
ਚੱਲ ਵਿੱਚ ਤੇ ਕੱਢ ਲਈ, ਵਿੱਚ ਤਾਂ ਕਾਗਜ਼ ਹੈਗਾ।
ਹਾਂ, ਕੱਢ ਲਾਂਗੇ ਫੇਰ ਤਾਂ ਸੌਦੇ 'ਚ ਹੋਰ ਨਵੀਆਂ ਆ ਜਾਣਗੀਆਂ।
ਲੈ ਚੱਲ ਆਏ।
ਹੋ ਗਈ।
ਹੋਰ
ਇੰਨਾ ਕੁ ਸੌਦਾ ਵੀ ਦੇਖੋ ਕਿੰਨਾ, ਚੌਦਾਂ ਪੰਦਰਾਂ ਸੌ ਦਾ।
ਨਾਲੇ ਇਹ ਵੀ ਦੁਕਾਨਾਂ 'ਚ ਕਿਰਾਇਆ ਕੱਢਦੇ ਨੇ ਦੁਕਾਨਾਂ ਦਾ।
ਹੋਰ ਉਹਨਾਂ ਨੇ ਤਾਂ ਫਿਰ ਕੱਢਣਾ ਅਗਲਿਆਂ ਨੇ।
ਜਿਹੜਾ ਆਪਾਂ ਜਿਹੜਾ ਆਪਾਂ ਉਹ ਚੋਂ ਲੈਂਦੇ ਆ ਆਏ ਮੀਟ ਚੋਂ, ਜਿਹੜੀ ਉਹ ਕਹਿੰਦੇ ਆਪਾਂ,
ਹੂੰ, ਨਹੀਂ ਤਾਂ ਅਸੀਂ ਹਸਨਪੁਰ ਨਾ, ਸਾਡੇ ਪਿੰਡ ਕੋਲੇ ਹੀ, ਹਸਨਪੁਰ ਕੋਲੇ ਡੀ ਮਾਰਟ ਮਾਲ ਹੈ, ਅਸੀਂ ਤਾਂ ਉੱਥੇ ਲੈ ਕੇ ਆਉਂਦੇ ਹੁੰਦੇ ਆ।
ਉੱਥੇ ਤਾਂ ਪਤਾ ਹੀ ਨਹੀਂ ਲੱਗਦਾ।
ਬਸ ਉੱਥੇ ਹੀ ਜਾਣਾ ਹੈ ਠੇਕਾ ਹੈ ਤੇ ਇਹਦਾ ਥੋੜਾ ਬਹੁਤਾ ਬਸ ਕੰਮ ਸਾਰਨੇ ਲਿਆ ਹੈ ਬਸ ਇੰਨਾ ਕੁ ਹੁਣ ਹਨਾ, ਕਿਉਂਕਿ ਸਰ ਨਹੀਂ ਰਿਹਾ ਤਾਂ ਦਾਲਾਂ ਖਤਮ ਹੋ ਗਈ ਤੀਆਂ, ਸਾਬਣਾ ਸੁਬਣਾ ਸਰਫ।
ਨਾਲੇ
ਹੂੰ
ਨਾਲੇ ਉੱਥੇ ਤਾਂ ਪਤਾ ਹੀ ਨਹੀਂ ਲੱਗਦਾ ਹੈ ਜਿਹਦੇ ਬਿੱਲ ਕਰਕੇ ਦੇ ਦਿੰਦੇ।
ਮੰਮੀ ਤਾਂ ਉਹਨਾਂ ਦੀ ਤਾਈ ਉਹਨਾਂ ਦੀ ਸਰਫ ਦੇਣ ਗਈ ਆ, ਜਿਹੜੀ ਕੌਲੀ ਲੈ ਕੇ ਆਏ ਤੇ ਆਪਾਂ ਕੱਲ।
ਲਿਆਏ ਆਪਾਂ ਸਰਫ।
ਕੱਲ ਮੰਗਾਈ ਨਹੀਂ, ਫਿਰ ਐਮਰਜੈਂਸੀ ਇੱਕ ਪੈਕਟ ਮੰਗਾਇਆ ਤਾਂ ਫਿਰ ਉਹਨਾਂ ਦੀ ਕੌਲੀ ਚ ਮੋੜਨ ਗਈ ਆ। ਮੈਂ ਹੁਣ ਬਸ ਗੱਠੇ ਚੀਰ ਰਹੀ ਹਾਂ। ਅੱਜ ਮੈਂ ਬਾਹਰਲਾ ਨਾ, ਸੋਰੀ, ਉਹ ਜਿਹੜਾ ਹਾਂ ਬਾਹਰਲਾ ਚੁੱਲ੍ਹਾ ਛੱਡ ਕੇ ਅੰਦਰ ਵਾਲੇ ਚੁੱਲ੍ਹੇ ਤੇ ਆ ਗਈ ਵੀ ਬਾਹਰ ਨਹੀਂ ਹੋਣਾ ਸਭ ਉਹ ਧਰਨੀ। ਹੁਣ ਮੈਂ ਬਣਾਉਂਗੀ ਕੜੀ। ਕੜੀ ਮੈਨੂੰ ਨਾ ਕਾਫੀ ਦਿਨ ਹੋ ਗਏ ਕਹਿੰਦਿਆਂ ਨੂੰ ਕੜੀ, ਪਰ ਮੈਂ ਬਣਾ ਨਹੀਂ ਰਹੀ ਤੀ। ਫਿਰ ਬੀਬੀ ਕਹਿੰਦੀ ਵੀ ਹੁਣ ਤੂੰ ਕੜੀ ਬਣਾ ਲਾ ਅੱਜ। ਮੈਂ ਕਿਹਾ ਚੱਲ ਅੱਜ ਬਣਾ ਲੈਂਦੀ ਹਾਂ ਕੜੀ, ਉਹ ਬਣਾ ਲੈਂਦੀ ਹਾਂ। ਤਾਂ ਕਰਕੇ ਹੁਣ ਮੈਂ ਬਸ ਵੀ ਹਵਾ ਨਾ ਹੁਣ ਕਈ ਦਿਨ ਹੋ ਗਏ, ਹੁਣ ਜਿਵੇਂ ਕਿ ਰੋਜ਼ ਹਰ ਵੀਡੀਓ 'ਚ ਤੁਹਾਨੂੰ ਹਵਾ ਬਾਰੇ ਦੱਸਦੇ ਆ। ਫਿਰ ਖੁੱਲੇ ਨਾ ਚੁੱਲ੍ਹੇ 'ਚ ਫਿਰ ਉਹ ਬਣਦੀ ਨਹੀਂ ਹੈਗੀ ਦਾਲ ਸਬਜ਼ੀ ਕੋਈ ਵੀ। ਕੱਲ੍ਹ ਸਾਨੂੰ ਭਾਂਡੇ ਚੱਕ ਕੇ ਅੰਦਰ ਜਾਣਾ ਪੈ ਗਿਆ ਤਾਂ ਤਾਂ ਕਰਕੇ ਨਾ ਫਿਰ ਮੈਂ ਹੁਣ ਇਸੇ ਚੁੱਲ੍ਹੇ ਪਰ ਬਣਾਉਂਗੀ। ਇੱਥੇ ਹਵਾ ਨਹੀਂ ਲੱਗਦੀ, ਘੱਟ ਲੱਗਦੀ ਹੈ, ਬਾਹਰ ਦਾ ਬਹੁਤ ਜ਼ਿਆਦਾ ਇਸ ਟਾਈਮ ਅੱਤ ਚੱਕਦੇ। ਜਾਂ ਸ਼ਾਮ ਨੂੰ ਰੋਟੀ ਲਾਣੀ ਹੁੰਦੀ ਹੈ ਨੇ ਸ਼ਾਮ ਜੇ ਨੂੰ, ਫਿਰ ਉਸ ਟਾਈਮ ਹਵਾ ਬੰਦ ਹੋ ਜਾਂਦੀ ਹੈ। ਤਾਂ ਕਰਕੇ ਮੈਂ ਹੁਣ ਪਹਿਲਾਂ ਹੀ ਇੱਥੇ ਹੀ ਆ ਗਈ ਵੀ ਮੈਨੂੰ ਹੁਣ ਭਾਂਡੇ ਚੱਕ ਕੇ ਅੰਦਰ ਨਾ ਜਾਣਾ ਪਵੇ, ਕਦੇ ਅੰਦਰ ਕਦੇ ਬੰਦ ਬਾਹਰ, ਫਿਰ ਦੁਖੀ ਜਿਹੇ ਹੋ ਜਾਂਦੇ ਹਨਾ।
ਹੋਰ ਇੱਕ ਹਵਾ ਦੇਖ ਕਿਵੇਂ ਚੱਲ ਰਹੀ ਆ ਹੁਣ ਵੀ।
ਰੋਜ਼ ਦੁਖੀ ਕਰ ਰੱਖਿਆ ਹਵਾ ਨੇ। ਜੇ ਰਸੋਈ ਹੋਵੇ ਨਾ ਬਹੁਤ ਵਧੀਆ ਏ, ਰਸੋਈ ਨਹੀਂ ਪਾ ਕੇ ਦਿੰਦੇ ਹੈਗੇ ਸਾਨੂੰ।
ਰਸੋਈ ਕਿਸ ਹਿਸਾਬ ਨਾਲ ਪਊਗੀ ਫਿਰ?
ਹਿਸਾਬ ਨਾਲ ਤੁਸੀਂ ਸਾਰੇ ਦੱਸਿਓ ਕਿਹੜੇ ਹਿਸਾਬ ਨਾਲ ਰਸੋਈ ਪਊਗੀ।
ਹਿਸਾਬ ਉਹ ਨਹੀਂ, ਕਹਿਣ ਦਾ ਮਤਲਬ ਐ ਆ ਵੀ ਕੋਈ ਜਗ੍ਹਾ ਦਾ ਸਿਸਟਮ ਦੇਖ ਕੇ ਫੇਰ ਪਾਉਣੀ ਆ, ਵੀ ਇੱਕ ਵਾਰੀ ਪੈ ਗਿਆ ਦੁਬਾਰੇ ਦੁਬਾਰੇ ਇਹ ਕੰਮ ਨਹੀਂ ਨਾ ਹੁੰਦੇ, ਵੀ ਕਦੇ ਉੱਥੇ ਚੱਕ ਲਓ, ਉੱਥੇ ਧਰ ਲਓ।
ਹੂੰ ਹੂੰ
ਪਾਥੀਆਂ ਥੈਲੇ 'ਚ ਨੇ।
ਥੈਲੇ ਦਾ ਕਿੰਨੇ ਪਏ, ਪਾਥੀ ਹੈ ਨਹੀਂ।
ਪਾਥੀ
ਹੋਰ ਕੋਈ ਪਾਥੀ ਨਹੀਂ ਹੈਗੀ ਕਿਤੇ। ਲਿਆਣਾ ਤਾਂ ਨਹੀਂ ਭੁੱਲ ਗਏ ਪਾਥੀ?
ਲਿਆਉਣੀਆਂ ਨੇ, ਫਿਰ ਲਿਆਉਣੀਆਂ ਹੋਣਗੀਆਂ ਪਾਥੀਆਂ। ਪੁੱਛ ਕੇ ਆਵਾਂ ਅੰਦਰ?
ਹੋਰ ਦੱਸਿਆ ਤਾਂ ਹੈ ਨਹੀਂ ਮੈਨੂੰ ਵੀ ਪਾਥੀਆਂ ਹੈ ਨਹੀਂ। ਕਿ ਉੱਪਰ ਤੇ ਹੀ ਤਾਰ ਲਈਏ, ਕੋਈ ਸੁੱਕੀ ਹੋਊਗੀ।
ਉੱਪਰ ਨਹੀਂ ਹੈਗੀਆਂ ਸੁੱਕੀਆਂ, ਉੱਪਰ ਗਿੱਲੀਆਂ ਨੇ ਸਾਰੀਆਂ।
ਮੈਂ ਪੁੱਛ ਕੇ ਆਵਾਂ, ਮੈਂ ਪੁੱਛ ਕੇ ਆਉਂਦੀ ਆ।
ਆਓ ਤਾਂ ਪਈਆਂ ਪਾਥੀਆਂ
ਕਿੱਥੇ?
ਆ ਥੈਲੇ 'ਚ।
ਹਾਂ ਮਿਲ ਗਿਆ। ਮੈਂ ਆਹ ਥੈਲਾ ਨਹੀਂ ਦੇਖਿਆ, ਮੈਂ ਆਹ ਦੇਖ ਕੇ ਮੁੜ ਗਈ ਹੈ।
ਨਾ ਫਿਰ ਲਿਆਵਾਂਗੇ ਹੋਰ, ਅੰਦਰੇ ਬਾਲਾਂਗੇ।
ਫਿਰ ਉਹ ਬਾਹਰ ਹਵਾ ਚੱਲ ਰਹੀ ਹੈ, ਮੈਂ ਕਿਹਾ ਫਿਰ ਅੰਦਰ ਹੀ ਬਾਲ ਰਹੀ ਹੈ। ਹੈ
ਇੱਥੇ ਬਾਲ
ਉੱਥੇ ਹਵਾ ਨੇ ਅੱਗ ਨੇ ਚੱਲਣ ਨਹੀਂ ਦੇਣੀ।
ਫਿਰ ਭਾਂਡੇ ਚੱਕ ਕੇ ਅੰਦਰ ਭੱਜਣਾ ਪੈਂਦਾ।
ਹੋਰ
ਤੇ ਆਹ ਤੜਕਾ ਇੱਧਰ ਕਰ ਦੇ।
ਆ ਸਾਡੇ ਦਲੀਆਂ ਦੇ ਪੈਕਟ ਹੈਗੇ, ਹੋਰ ਜਿਹੜੇ ਉਹ ਆਬੂ ਤੇ ਆਉਂਦੇ ਆ ਨਮਕੀਨ।
ਦਲੀਏ ਦੇ
ਮਹੀਨੇ ਚੱਲੂ, ਦੋ ਤਿੰਨ ਮਹੀਨੇ ਖਾਵਾਂਗੇ।
ਖਾ ਲੈਂਦੇ ਨੇ।
ਚੱਲੂ ਤਾਂ ਸਹੀ, ਪਰ ਜੀ ਅੱਕ ਜਾਂਦਾ।
ਤੜਕਾ ਉਹਦਾ ਉਹਦਾ ਆਹ, ਇੱਕ ਦਿਨ ਬਣਾਇਆ ਤਾ ਅਸੀਂ ਉਹ ਪਿਆਜ਼ ਹਰ ਉਹਦਾ ਟਮਾਟਰ ਮੈਗੀ ਮਸਾਲਾ, ਤੜਕਾ ਕਿੰਨਾ ਵਧੀਆ ਲੱਗਦਾ ਨਾ।
ਹਾਂ, ਨਾ ਵਧੀਆ ਬਣ ਜਾਂਦਾ,
ਹੋਰ
ਵਧੀਆ ਬਣਦਾ। ਇਹ ਨੂਣ ਵਾਲਾ ਦਲੀਆ, ਉਹ ਮਿੱਠਾ ਦਲੀਆ ਤੇ
ਮਿੱਠਾ ਦਲੀਆ ਤਾਂ ਅੱਜ ਅਸੀਂ ਦੁਪਹਿਰੇ ਬਣਾ ਕੇ ਖਾਇਆ ਏ। ਆ ਨੂਨ ਵਾਲਾ ਖਾਣਾ ਏ ਹੁਣ, ਕਿਉਂਕਿ ਪਹਿਲਾਂ ਨੂਨ ਵਾਲਾ ਸਾਡਾ ਖਤਮ ਹੋ ਗਿਆ, ਆਂਗਨਵਾੜੀ ਚੋਂ ਆਉਂਦਾ ਏ ਆਬੂ ਦਾ। ਹੁਣ ਮੈਂ ਲਾਨੀ ਆ ਤੜਕਾ।
ਪੰਜੀਰੀ ਵੀ ਆਉਂਦੀ ਆ।
ਮੈਂ ਪਹਿਲਾਂ ਅੱਗ ਵਧ ਹਾਂ ਪੰਜੀਰੀ ਵੀ ਆਉਂਦੀ
ਡੱਬੀ ਹੈਗੀ,
ਪੰਜੀਰੀ ਵਧੀਆ ਲੱਗਦੀ ਆ ਮੈਨੂੰ, ਸੁੱਕ ਭਰੂਰੀ ਜੀ ਹੁੰਦਾ ਤਾਂ ਨਹੀਂ ਹੈ ਇੰਨਾ
ਪੰਜੀਰੀ। ਕਿਸੇ ਨੂੰ ਦਲੀਆ ਵਧੀਆ ਲੱਗਦਾ ਏ, ਕਿਸੇ ਨੂੰ ਹਾਂ ਲਿਆ ਦੋ,
ਡੱਬੀ ਲਿਆਵਾਂ?
ਨਾ ਜਿਹੜੀ ਪੰਜੀਰੀ
ਕਿਸੇ ਨੂੰ ਦਲੀਆ ਵਧੀਆ ਲੱਗਦਾ, ਕਿਸੇ ਨੂੰ ਪੰਜੀਰੀ। ਪੰਜੀਰੀ ਸਾਨੂੰ ਨਹੀਂ ਵਧੀਆ ਲੱਗਦੀ ਹੈਗੀ, ਸਾਨੂੰ ਕੜੀ ਦਾ ਘੋਲ ਕਰ ਲਿਆ ਮੈਂ ਤਿਆਰ। ਆ ਨੂਣ ਮਿਰਚ ਮਸਾਲਾ ਨਾ ਅਸੀਂ ਕ- ਇਹਦੇ ਬ- ਜਿਹੜਾ ਬੈਟਰ ਤਿਆਰ ਕਰਦੇ ਆ ਕੜੀ ਦਾ, ਬਸ ਇਹਦੇ 'ਚ ਘੋਲ ਲੈਂਦੇ ਹੁੰਦੇ ਆ, ਫਿਰ ਨਾ ਅੱਡ ਅੱਡ ਪਾਉਣ ਦਾ ਝੰਜਟ ਜਿਹਾ ਨਹੀਂ ਰਹਿੰਦਾ। ਪਹਿਲਾਂ ਮੈਂ ਭੁੱਲ ਕੇ ਉਹ ਮਸਾਲੇਦਾਨੀ ਚੱਕ ਲਈ ਤੀ, ਫਿਰ ਅੰਦਰ ਰੱਖ ਕੇ ਆਈ ਹਾਂ। ਯਾਦ ਨਹੀਂ ਕਈ ਵਾਰ ਰਹਿੰਦਾ ਕਿ ਪਹਿਲਾਂ ਵੀ ਕਿੰਨੀ ਵਾਰ ਦੱਸਿਆ ਵੀ ਵੀਡੀਓ ਕਰਕੇ ਸਾਨੂੰ ਕੁਛ ਥੋੜ੍ਹੀ ਇੱਕ ਅੱਧੀ ਵਾਰ ਚੀਜ਼ ਭੁੱਲ ਵੀ ਜਾਂਦੇ ਆ। ਅੰਦਰੇ ਪਾ ਲਿਆਂਦੇ ਹੁੰਦੇ ਆ ਅਸੀਂ। ਫਿਰ ਹੁਣ ਮੈਂ ਦੁਬਾਰਾ ਜਾ ਕੇ ਅੰਦਰ ਪਾ ਕੇ ਆਈ ਹਾਂ। ਲੈ ਮੇਰੀ ਚੁੰਨੀ ਤੇ ਛਿੱਟੇ ਪੈ ਗਏ।
ਨਿਬੜ ਗਏ।
ਤੇ ਅੰਦਰ ਉਰੇ ਵੀ ਹਵਾ ਹੀ ਚੱਲ ਰਹੀ ਆ।
ਚਲੋ ਰੇ ਜੂੜ ਲਾ ਦਾਂ। ਰੱਸੀ ਕਿੱਥੇ ਆ?
ਉਹ ਪਈ ਆ ਕੰਧ ਤੇ।
ਦੂਈ ਤਾਂ ਬਿਨਾਂ ਜੂੜ ਵਾਲੀ ਆ, ਇਹਦੀ ਬਿਨਾਂ, ਇਹਦੇ ਜੂੜ ਲੱਗਦਾ, ਦੂਈ ਬਿਨਾਂ ਜੂੜ ਵਾਲੀ ਆ।
ਇਹਦੇ ਵੀ ਝੂਠ ਲੱਗਦਾ ਏ।
ਕੱਸ ਕੇ ਲਾ ਦੇ।
ਥੋੜੀ ਫੀਡ ਗੇਰ ਦੇ ਨਾ, ਚੋਕਰ ਹੋਰ ਗੇਰ ਦੇ ਥੋੜਾ ਜਿਹਾ। ਆ ਗੇਰ ਦੇ ਥੋੜੀ ਫੀਡ ਆ ਪੂਰੇ।
ਮੈਂ ਜ਼ਿਆਦਾ ਨਹੀਂ ਹੋ ਰਿਹਾ।
ਨਹੀਂ ਮੈਂ ਗੇਰ ਦੇਣਾ, ਖੜ ਜਾ।
ਤੇ ਕਾਹਨੂੰ ਆਉਣਾ ਤਾਂ ਮਸਾਲੇ ਦੇਖ ਆਈ।
ਉਹ ਬਾਬਾ ਕਾ ਕੱਟ ਗਿਆ ਤੱਕ ਉਹਦੀ ਕੱਢਣੀ ਕੱਢੀ ਤੇ ਹੈ ਇਹ ਜਿਹੜੀ ਕੱਢਣੀ ਵਾ ਉਹ ਤਾਂ ਨਿਕਲੂ ਦਾ ਘਰਾਂ ਦਾ।
ਕਿੱਥੇ ਲੱਗੇ ਤੂੰ? ਨਾ ਤੂੰ ਕਿੱਥੇ ਲੱਗਾ ਸੀ?
ਹੁਣ ਨਾ ਮੱਖੀਆਂ ਬਹੁਤ ਹੋ ਗਈਆਂ, ਗਊਆਂ ਨੂੰ ਵੀ ਚੁੰਨੀਆਂ ਨਾਲ ਮੱਖੀਆਂ ਝੱਲਣੀਆਂ ਪੈਂਦੀਆਂ ਨੇ।
ਹੁਣ ਹੁਣ ਕੋਲ ਉਹਨਾਂ ਪਾ
ਮੱਖੀਆਂ ਫਿਰ ਨਾ ਟੱਪਦੀਆਂ ਬਹੁਤ ਨੇ ਮੱਖੀਆਂ ਕਰਕੇ ਮੱਝਾਂ। ਲੋ ਜੀ, ਕੜੀ ਰਿੱਝਣ ਲੱਗ ਗਈ ਆਪਣੀ। ਆ ਦੇਖੋ ਕੜਛੀ ਹੋ ਗਈ ਗਰਮ, ਮੇਰਾ ਨਾ ਹੱਥ ਨਹੀਂ ਲੱਗ ਰਿਹਾ ਜਮਾਂ ਹੀ, ਮੈਂ ਫੜ ਹੀ ਰਹੀ ਹਾਂ ਸਾਈਡ ਤੋਂ। ਤੇ ਪਾਣੀ ਮੈਂ ਹੋਰ ਲਿਆਈ, ਥੋੜਾ ਜਿਹਾ ਪਾਣੀ ਪਾਉਂਗੀ ਕਿਉਂਕਿ ਖੱਟੀ ਆਪਣੇ ਖਾਂਦੇ ਨਹੀਂ ਹੈਗੇ ਇੰਨੀ ਸ਼ਾਮ ਨੂੰ। ਸ਼ਾਮ ਦਾ ਟਾਈਮ ਹੈ ਨਾ, ਫਿਰ ਸਵੇਰੇ ਤਾਂ ਚੱਲ ਬਣ ਜਾਂਦੀ ਹੈ ਜਿਹੀ ਜਿਹੀ ਬਣਦੀ ਹੈ, ਸ਼ਾਮ ਦੇ ਟਾਈਮ ਅਸੀਂ ਖੱਟੀ ਨਹੀਂ, ਬਸ ਇੱਕ ਕੜੀ ਦੀ ਨਾਮ ਦੀ ਕੜੀ ਕਰਦੇ ਹਾਂ, ਖੱਟੀ ਖੁੱਟੀ ਨਹੀਂ ਸਾਨੂੰ ਪਸੰਦ। ਬਸ ਕੜੀ ਬਣਨ ਨੂੰ ਤਿਆਰ ਹੈ, ਹੁਣ ਮੈਂ ਬਸ ਥੱਲੇ ਤਾਰ ਦੇਣੀ। ਅੰਨੇ ਮੈਂ ਚੌਲ ਉਹ ਕਰ ਰਹੀ ਹਾਂ, ਅੰਨੇ ਮੈਂ ਚੌਲਾਂ ਦੀ ਤਿਆਰੀ ਕਰ ਰਹੀ ਹਾਂ ਜਦ ਤੱਕ ਬਣ ਰਹੀ ਹੈ। ਬਸ ਬਸ ਹੁਣ ਤਾਂ ਇੱਕ ਦੋ ਮਿੰਟ ਰਿਝਾਣੀ ਹੈ, ਫਿਰ ਉਹ ਤੋਂ ਬਾਅਦ ਹੁਣ ਚੌਲ ਧਰ ਦੇਣੇ ਨਾਲ ਦੀ ਨਾਲ। ਪੌਣੇ ਛੇ ਹੋਣੇ ਵਾਲੇ ਐ। ਬਸ ਫਿੱਕੇ ਚੌਲ ਹੁੰਦੇ ਨੇ, ਬਣਾ ਕੇ ਅੰਦਰ ਰੱਖ ਦੇਣੇ। ਰੋਟੀ ਰੋਟੀ ਥੋੜੀ ਜਿਹੀ ਲਾਣੀ ਹੈ ਬਸ, ਉਹ ਟਾਈਮ ਤੇ ਲਾ ਲੈਣੀ। ਪਹਿਲਾਂ ਹੁਣ ਚੌਲ ਧਰ ਦਈਏ ਕਿਉਂਕਿ ਪਿਛੇ ਹਰ ਵਾਰੀ ਚੌਲਾਂ ਨੂੰ ਲੇਟ ਹੋ ਜਾਂਦੇ ਆ ਨਾ, ਫਿਰ ਉੱਧਰੋਂ ਗੁਰਦੁਆਰੇ ਜਾਣ ਦਾ ਟਾਈਮ ਹੋ ਜਾਂਦਾ। ਗੁਰਦੁਆਰੇ ਵੀ ਅਸੀਂ ਡੇਲੀ ਜਾਂਦੇ ਹਾਂ, ਹੁਣ ਸਾਨੂੰ ਆਦਤ ਬਣ ਗਈ ਬਸ ਰੋਜ਼ ਗੁਰਦੁਆਰੇ ਜਾਣ ਦੀ। ਵੀ ਐਂ ਹੁੰਦਾ ਜੇ ਇੱਕ ਦਿਨ ਵੀ ਨਾ ਗਏ ਵੀ ਪਤਾ ਨਹੀਂ ਪਤਾ ਨਹੀਂ ਵਧੀਆ ਜਿਹਾ ਨਹੀਂ ਲੱਗਦਾ ਬਸ। ਤੇ ਆ ਥੋੜਾ ਜਿਹਾ ਪਾਣੀ ਉਹ ਹੈ ਨਾ ਉੱਪਰ ਕੰਡ ਜੀ ਆ ਜਾਂਦੀ ਹੈ, ਕਿਉਂਕਿ ਇਹ ਸਾਡੇ ਨਾ ਘਰ ਦੇ ਜੀਰੀ ਅਸੀਂ ਕਟਵਾਈ ਹੈ, ਘਰ ਦੀ ਉਹ ਜੀਰੀ ਤੀ, ਤਾਂ ਕਰਕੇ ਇਹਨਾਂ 'ਚ ਨਾ ਕੰਡ ਜੀ ਬਹੁਤ ਹੈ। ਇਹ ਨਾ ਬਾਰ-ਬਾਰ ਪਾਣੀ ਨਾਲ ਧੋਣੇ ਪੈਂਦੇ ਨੇ। ਮੁੱਲ ਦੇ ਤਾਂ ਨਹੀਂ ਆਪਾਂ ਨੂੰ ਧੋਣੇ ਪੈਂਦੇ, ਹੁਣ ਘਰ ਦੀ ਹਰ ਮੁੱਲ ਦੀ ਦਾ ਆਹੀ ਫਰਕ ਹੁੰਦਾ ਏ। ਪਰ ਚੌਲ ਬਹੁਤ ਵਧੀਆ ਹੁੰਦੇ ਆ, ਅਸੀਂ ਬਾਸਮਤੀ ਓ ਲੈਂਦੇ ਆ। ਆਨੇ ਧਰ ਤੇ ਚੌਲ। ਆ ਚੁੰਨੀ ਨਾ ਜਿਹੜੀ ਮੈਂ ਲਈ ਹੋਈ ਹੈ, ਇਹ ਮੇਰੀ ਪੁਰਾਣੀ ਹੈ, ਚਾਰ ਪੰਜ ਸਾਲਾਂ ਦੀ, ਛੇ ਸਾਲਾਂ ਦੀ ਬਸ ਐਂ ਪਈ ਤੀ। ਮੈਂ ਇਹ ਸੋਚਿਆ ਵੀ ਇਹਨੂੰ ਡਾਈ ਕਰਾਉਂਗੀ, ਪਰ ਚੁੰਨੀ ਨਾ ਵੱਡੀ ਬਹੁਤ ਹੈ, ਲੈਣੀ ਬਹੁਤ ਔਖੀ ਹੋ ਜਾਂਦੀ ਹੈ। ਬਾਹਰ ਨਹੀਂ ਆ ਗਈ ਉਹਨਾਂ ਨੂੰ
ਉਹ ਤਾਂ ਪਟਿਆਲੇ ਗਏ ਵੇ ਨੇ।
ਨਹੀਂ ਆਈ।
ਆ ਜਾ, ਆਈ ਨਹੀਂ।
ਨਾ।
ਅੱਛਾ,
ਬਾਹਰ ਚੱਲ ਦੇ।
ਗੱਡੀ ਹੁੰਦੀ ਗੇੜੇ ਵਾਲੀ।
ਆ ਜਾ। ਅਸੀਂ ਚੱਲੇ ਹੁਣ ਗੁਰਦੁਆਰਾ ਸਾਹਿਬ, ਹੁਣ ਤੁਹਾਨੂੰ ਮਿਲਦੇ ਆ ਆ ਕੇ।
ਹਾਂ ਹਾਂ,
ਚੌਲ ਦੇ ਦੋ।
ਆ ਕੇ ਕੰਨ ਜੇ ਪਿੱਛੇ ਲਟਕਾਏ ਹੈ?
ਬੋਦੀ ਕੱਢ ਲਈ ਇਹਨੇ
ਬੋਦੀਆਂ ਕੱਢ ਲਿਆ ਦੋ।
ਦੋ ਮਿੰਟ ਖੜ ਨਹੀਂ ਹੋਇਆ ਜਾਂ ਹੁਣ ਗੁਰਦੁਆਰੇ ਤੋਂ ਆਇਆ, ਦੇਖ ਲਓ ਆਣ ਸਾਰੀ
ਦੋ ਕੰਨ ਹੈਗੇ ਨੇ, ਦੋ ਕੰਨ ਹੋਰ ਹੋ ਗਏ, ਚਾਰ ਕੰਨ ਹੋ ਗਏ।
ਆਣ ਸਾਰ ਚੌਲ, ਕੜੀ ਚੌਲ ਬਣੇ ਬਣਾਏ ਆ ਤਾਂ ਚੌਲ ਹੈ।
ਆ ਕੇ ਤਾਂ ਰੋਟੀ ਖਾਈ ਆ ਇਹਨੇ, ਦਲੀਆ ਖਾਇਆ।
ਢਾਈ ਵਜੇ ਤਾਂ ਰੋਟੀ ਖਾਈ ਹੈ।
ਸਾਰਿਆਂ ਨੂੰ ਭੋਗ ਮਿਲਿਆ, ਬਾਬੇ ਨੇ ਇਹਨੂੰ ਲੱਡੂ ਦਿਆ, ਆਂਦੇ ਚੂੰਡ ਚੂੰਡ ਕੇ ਖਾਇਆ ਕੱਲੇ,
ਵੇਸਣ ਦਾ। ਇੱਕ ਜੇ ਲੱਡੂ ਹੋ ਜੇ ਇਹਨੂੰ ਨਾ ਨਾ ਜਾਣਾ ਤਾਂ ਢਿੱਡ 'ਚ ਹੁੰਦਾ, ਪਰ ਉਹਨੂੰ ਚੂੰਡ ਚੂੰਡ ਕੇ ਕੀੜੀਆਂ ਵਾਂਗੂ ਖਾਂਦਾ ਜਿਵੇਂ ਕੀੜੀਆਂ।
ਸਵਾਦ ਲੈ ਲੈ ਖਾਂਦਾ ਹੁਣ ਇਹ ਸਵਾਦ ਲੈ ਲੈ। ਇਹ ਘਰ ਸਮਝ ਲੈਂਦਾ, ਜਿੱਥੇ ਵੀ ਜਾਂਦਾ ਇਹੀ ਜਿਹੀ ਚੀਜ਼ਾਂ ਨੂੰ ਇਹ ਹੌਲਾ ਹੌਲਾ ਖਾਂਦਾ ਹੈ ਵੀ ਘੰਟਾ ਖਤਮ ਨਾ ਹੋਵੇ।
ਜੇ ਇਹਦੇ ਕੋਈ ਜੇ ਇਹਦੇ ਕੋਈ ਨਾ ਪਸੰਦ ਹੋਵੇ ਫਿਰ ਬੁਰਕੇ ਵੇਡੜੇ ਮਾਰ ਵੱਢੂਗਾ।
ਹਾਂ ਨਾ ਫਿਰ ਕਿੱਥੇ ਦਾ ਲਾਲਚੀ ਮੈਂ ਕਹ ਰਹੀ ਜਿੱਥੇ ਹੁਣ ਸਾਰੇ ਵੀਡੀਓ ਦੇਖਣਗੇ ਆਪਣੇ ਪਿੰਡ ਵਾਲੇ, ਜਿੱਥੇ ਭੋਗ ਦਾ ਡੱਬਾ ਹੋਊਗਾ ਨਾ ਉੱਥੇ ਦੇਖੂਗਾ, ਜੇ ਡੱਬਾ ਪਿਆ ਫਟਾਫਟ ਲੱਡੂ ਵੰਡੂਗਾ।
ਬਾਬੇ ਪਰ ਲਵਲੀ ਨੂੰ ਬਿਠਾ ਲਿਆ ਆਪਦੇ ਕੋਲ, ਲਵਲੀ ਨੇ ਲਾਈ।
ਸਾਰੇ ਦੇਖਣਗੇ ਹੁਣ ਵੀ ਯੂਵੀ ਹੈ, ਯੂਵੀ, ਸਾਰੇ ਦੇਖਣਗੇ ਹੁਣ ਵੀ ਯੂਵੀ ਲੱਡੂਆਂ ਦਾ ਉਹ ਹੈ। ਹੁਣ ਸਾਰੇ ਬਈ ਜਿਹੜਾ ਵੀ ਯੂਵੀ ਨੂੰ ਮਿਲਣਾ ਆਇਆ ਕਰੂਗਾ ਜਾਂ ਮਿਲਣਾ ਚਾਹੁੰਦਾ, ਉਹ ਇਹਨੂੰ ਬੇਸਣ ਦੇ ਲੱਡੂ ਲੈ ਕੇ ਆਇਆ ਕਰੂ, ਚਾਹੇ ਦੋ ਲਿਆਇਆ ਕਰੋ।
ਆ ਹੁਣ।
ਦਾ ਗੁਰਦੁਆਰਾ ਸਾਹਿਬ ਤੋਂ ਆ ਗਏ ਅਸੀਂ। ਮੈਂ ਚਿੱਟੀ ਵਾਈਟ ਦੁਪੱਟਾ ਲੈ ਕੇ ਗਈ ਸੀ, ਜਿਹੜਾ ਦੂਜਾ ਹੈ ਉਹ ਇਹਦੇ ਨਾਲ ਦਾ ਨਹੀਂ ਹੈਗਾ, ਫਿਰ ਚਿੱਟਾ ਘਰੇ ਖਰਾਬ ਹੋ ਜਾਂਦਾ, ਤਾਂ ਕਰਕੇ ਅਸੀਂ ਚਿੱਟਾ ਨਹੀਂ ਲਿਆ। ਮੈਂ ਇੱਧਰਲੇ ਗੇਟ ਨੂੰ ਚੱਲਦੇ ਹਾਂ ਨਾ।
Yes bro.
Gurdwara ਸਾਹਿਬ ਤੋਂ ਮੱਥਾ ਟੇਕ ਕੇ ਆ ਗਏ। ਹੁਣ ਰੋਜ਼ ਨਾ ਗੁਰਦੁਆਰਾ ਸਾਹਿਬ ਤਾਂ ਸਾਡੇ ਹਰ ਇੱਕ ਹੁਣ ਪਿੰਡਾਂ 'ਚ ਸਾਰੇ ਕਿਤੇ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਹੋਏ ਹੋਏ ਨੇ। ਫਿਰ ਜਿੱਦੇ ਭੋਗ ਪਊਗਾ ਨਾ ਉਹਦੇ ਵੀਡੀਓ ਬਣਾਵਾਂਗੇ ਪੂਰੀ, ਉਹਦੇ ਭੋਗ ਤੇ ਫਿਰ ਜਾਵਾਂਗੇ, ਨਾਲੇ ਤੁਹਾਨੂੰ ਵੀ ਦਿਖਾਵਾਂਗੇ। ਕਿਸੇ ਦਿਨ ਅਸੀਂ ਸੋਚਿਆ ਵੀ ਕਿਸੇ ਦਿਨ ਜਾਵਾਂਗੇ, ਵੀਡੀਓ ਬਣਾਵਾਂਗੇ। ਦਸ ਵਜੇ ਦੇਖਦੇ ਆਂ ਕਿਸ ਦਿਨ ਜਾਈਏ ਹੁਣ, ਉਸ ਦਿਨ ਕੋਸ਼ਿਸ਼ ਕਰੂੰਗੀ। ਕਈ ਕਿਉਂਕਿ ਨਾ ਕਈ ਇਤਰਾਜ਼ ਕਰਦੇ ਨੇ ਫਿਰ ਵੀਡੀਓ ਤੇ, ਤਾਂ ਕਰਕੇ ਅਸੀਂ ਬਣਾਉਂਦੇ ਨਹੀਂ ਹੈਗੇ ਗੁਰਦੁਆਰਾ ਸਾਹਿਬ 'ਚ। ਲੋ ਜੀ, ਯੁਵਰਾਜ ਤਾਂ ਮੰਗ ਰਿਹਾ ਚੌਲ ਬਹੁਤ, ਆਣ ਸਾਰ ਗੁਰਦੁਆਰਾ ਸਾਹਿਬ ਤੋਂ ਆਣ ਸਾਰ ਕੰਤਾਨ ਲੱਗ ਗਿਆ। ਹੁਣ ਮੈਂ ਤਾਂ ਉਹਨੂੰ ਦੇਣ ਲੱਗੀ ਆ ਚੌਲ। ਜਦ ਵੀ ਨਾ ਚੌਲ ਬਣ ਬਣੇ ਹੁੰਦੇ ਸਾਡੇ, ਕੜੀ ਚੌਲ ਜਾਂ ਦਾਲ ਚੌਲ ਕੁਛ ਵੀ, ਤੁਸੀਂ ਦੇਖਿਆ ਹੀ ਹੋਊਗਾ ਵੀ ਯੁਵਰਾਜ ਫਿਰ ਨਾ ਜਿੱਦ ਕਰਨ ਲੱਗ ਜਾਂਦਾ, ਜਮਾ ਵੀ ਨਹੀਂ ਉਡੀਕਦਾ ਹੈਗਾ, ਬਸ ਉਹਨੂੰ ਐ ਹੁੰਦਾ ਵੀ ਮੈਨੂੰ ਹੁਣੇ ਦੇ ਦਿਓ ਪਾ ਕੇ। ਚੌਲ ਵੀ ਅੱਜ ਨਾ ਥੋੜ੍ਹੇ ਜਿਹੇ ਮੇਰੇ ਤੋਂ ਜ਼ਿਆਦਾ ਹੋ ਗਏ, ਕੋਈ ਗੱਲ ਨਹੀਂ, ਚਿੱਟੇ ਚੌਲ ਕਿਹੜਾ ਖਰਾਬ ਹੁੰਦੇ ਨੇ, ਵੈਸੇ ਵੀ ਖਤਮੇ ਹੋ ਜਾਣੇ ਹੁਣ ਇਹ ਸ਼ੱਕਰ ਨਾਲ। ਅੱਜ ਮੈਂ ਸਿੰਪਲ ਕੜੀ ਬਣਾਈ ਹੈ, ਕੋਈ ਪਕੌੜਿਆਂ ਵਾਲੀ ਨਹੀਂ ਬਣਾਈ ਹੈਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ, ਕਿਉਂਕਿ ਜ਼ਿਆਦਾਤਰ ਸਾਰਿਆਂ ਨੂੰ ਪਕੌੜਿਆਂ ਵਾਲੀ ਪਸੰਦ ਹੁੰਦੀ ਹੈ, ਪਰ ਮੈਂ ਗਰਮੀ 'ਚ ਨਾ ਅੱਗੇ ਅੱਗੇ ਗਰਮੀ ਬਹੁਤ ਆਊਗੀ, ਪਰ ਅੱਜ ਸਿੰਪਲ ਹੀ ਬਣਾਈ ਹੈ। ਹੁਣ ਯੂਵੀ ਨੂੰ ਦਿੰਨੀ ਹੈ ਰਾਈਸ।
तो हो ही जाएगा।
ਯੂਵੀ ਕਹਿੰਦਾ ਮੰਮਾ ਮੇਰੀ ਵੀਡੀਓ ਬਣਾਓ ਖਾਂਦੇ ਦੀ।
कपड़ा एक दो पा देंगे।
ਹੁਣ ਮੈਂ ਤੁਹਾਨੂੰ ਦੱਸਣ ਵਾਲਾ ਕਿ ਚੌਲ ਕਿਵੇਂ ਬਣਦੇ ਨੇ।
ਲੋ ਹੂੰ ਚੌਲ ਕਿਵੇਂ ਬਣਦੇ ਨੇ? ਚੋ ਟਿਕਿਆ ਤਾਂ ਤੇ ਗਿਆ ਨਹੀਂ ਦੋ ਮਿੰਟ ਵੀ, ਵੀ ਐ ਨਹੀਂ ਮੈਨੂੰ ਬੈਠਣ ਦੇ ਦੂਗਾ, ਬੈਠਣ ਵੀ ਨਹੀਂ ਦੇ। ਮੰਮਾ ਚੌਲ ਪਾ ਦੋ, ਚੌਲ ਪਾ ਦੋ। ਹਾਂ, ਇਹਦੇ 'ਚ ਤਾਂ ਬੇਸਣ ਆ, ਬੜੇ 'ਚ ਸ਼ੱਕਰ ਹੈ, ਕਿਉਂਕਿ ਸ਼ੱਕਰ ਦੋ ਕਿਲੋ ਲੈ ਕੇ ਆਏ ਆ ਨਾ।
ਚਮਚਾ ਦੇ।
ਹੈ।
ਚਮਚਾ ਲਿਆ ਮੈਂ ਕਰਕੇ ਕਰਕੇ
ਕੀ ਸ਼ੱਕਰ ਹੁਣ ਗਰਮੀ ਗਰਮੀ ਮਖਾ ਆਹੀ ਚੱਲੂਗੀ ਹੁਣ ਸਾਡੇ ਘਿਓ ਸ਼ੱਕਰ।
ਆ ਬਰੀਕ ਆ ਹਨਾ ਸ਼ੱਕਰ।
ਉਹ ਪਹਿਲਾਂ ਵਾਲੀ ਵੀ ਤਾਂ ਬਰੀਕ ਤੀ,
ਉਹਦੇ ਫਿਰ ਵੀ ਡਲੀ ਜੀ ਹੈਗੀ ਤੀ।
ਡਲੀ ਜਿਹੀ ਵਾਲੀ ਸੋਹਣੀ ਲੱਗਦੀ ਆ।
ਆ ਸੋਹਣੀ ਦੇ ਬਾਰ ਬਾਰ।
ਜਿਹੜੀ ਪਿਛਲੇ ਸਾਲ ਆਪਾਂ ਸਤਿਗੁਰ ਉਹਨਾਂ ਤੋਂ ਲਈ ਤੀ, ਉਹ ਵਧੀਆ ਤੀ।
ਉਹ ਫਿਰ ਦੋ ਹੀ ਤੀ।
ਹਾਂ, ਉਹ ਮੈਨੂੰ ਬਹੁਤ ਪਸੰਦ ਤੀ। ਉਹ ਤੀ ਸ਼ੱਕਰ ਜਿਹੜੀ ਪਹਿਲਾਂ ਖਾਂਦੇ ਹੁੰਦੇ ਤੇ ਉਹ 'ਚ ਦਸ ਵੀਹ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ। ਹੁਣ ਤਾਂ ਸ਼ੱਕਰਾਂ 'ਚ ਮਿਲਾਵਟ ਹੀ ਬਹੁਤ ਆ ਗਈ ਜ਼ਹਿਰ ਵਰਗੀ।
ਇਹ ਦੂਈ ਸ਼ੱਕਰ ਆ, ਇਹ ਦੂਈ ਸ਼ੱਕਰ ਹੈ ਜਿਹੜੀ ਯੂਪੀ ਦੀ ਕਹਿੰਦੇ ਤੇ ਪਤਾ ਨਹੀਂ ਕਿਹੜੀ ਕਹਿੰਦੇ।
ਹੂੰ ਹੂੰ ਇੱਕ ਆ ਭਾਈ ਦੇ ਟਰਾਲੀਆਂ 'ਚ ਵੀ ਤਾਂ ਆਉਂਦੇ ਆ ਵੇਚਣ ਯੂਪੀ ਦੀ।
ਇਹ ਯੂਪੀ ਦੀ ਹੈ।
ਬਸ ਹੁਣ ਹੋ ਗਿਆ ਜੀ ਰੋਟੀ ਦਾ ਟਾਈਮ ਸਾਡਾ।
ਇੰਨੇ ਕੁ ਇੰਨੇ ਕੁ ਖਾਊ ਹਨਾ।
ਇੰਨੇ ਕੇ ਬਹੁਤ ਆ, ਹਾਂ, ਇੰਨੇ ਇੰਨੇ ਕੁ ਤੋਂ ਜ਼ਿਆਦਾ ਖਾਣੇ ਤਾਂ ਨਹੀਂ। ਤੇ ਯੂਵੀ ਨੇ ਆਪਣਾ ਲੰਗਰ ਛਕ ਲਿਆ, ਮੈਂ ਵੀ ਛਕ ਲਿਆ ਆਪਦਾ ਲੰਗਰ। ਤੇ ਪੀਲੀ ਪੀਲੀ ਕੜੀ ਜੇ ਹੁੰਦਾ ਆਬੂ, ਆਬੂ ਕੜੀ ਖਾਣ ਤੇ ਪਹਿਲਾਂ ਆਪਦੀ ਕੜੀ ਖਾਣ, ਸਾਨੂੰ ਵੀ ਨਹੀਂ ਰੋਟੀ ਖਾਣ ਦਿੰਦਾ ਤਾਂ ਮੌਕੇ ਪਰ।
ਪਾਣੀ ਲਾ ਕੇ
ਹਾਂ, ਲਿਆ ਤਾਂ ਰਹੀ ਤੀ।
ਮੈਂ ਤਾਂ ਮਲਾਈ ਪਾ ਰਿਹਾ।
ਅੱਛਾ, ਮਲਾਈ ਪਾਣੀ ਹੈ। ਲੱਸੀ ਲੱਸੀ ਵੀ ਅਸੀਂ ਦਹੀਂ ਦੀ ਸਵੇਰੇ ਤਾਂ ਜਿਹੜੀ ਤਾਜ਼ੀ ਹੁੰਦੀ ਹੈ ਬਸ ਤਾਜ਼ੀ ਤਾਜ਼ੀ ਪੀਂਦੇ ਹਾਂ, ਸ਼ਾਮ ਨੂੰ ਤਾਂ ਫਿਰ ਅਸੀਂ ਦਹੀਂ ਦੀ ਕਰ ਲੈਂਦੇ ਹਾਂ। ਪਾਣੀ ਨਾ ਇੱਕ ਜ਼ਿਆਦਾ ਪਾ ਲੈਂਦੇ ਹੁੰਦੇ ਹਾਂ ਲੱਸੀ 'ਚ, ਕਿਉਂਕਿ ਲੱਸੀ ਪਾ ਲਈ।
ਨਾ ਪਾਉਣੀ ਆ।
ਅੱਛਾ ਹੈ,
ਥੋੜੇ ਸ਼ੱਕਰ ਗਾਲ ਖਾ ਲਾਂਗੇ।
ਹਾਂ, ਪਹਿਲਾਂ ਸ਼ੱਕਰ ਨਾਲ ਖਾ ਲਿਓ, ਬਾਅਦ ਚ ਕੜੀ ਨਾਲ, ਹਨਾ।
ਕਾਕਾ ਖਾ ਲੂਗਾ ਆ ਕੇ।
ਹੂੰ
ਡੱਬੇ 'ਚ ਧਰਦਾ।
ਡੱਬੇ ਧਰ ਦੋ ਬਾਹਰ ਤਾਂ ਕੀੜੀਆਂ ਚੜ ਜਾਣੀਆਂ, ਪੂਰੀਆਂ ਕੀੜੀਆਂ ਬਹੁਤ ਫਿਰਦੀਆਂ ਨੇ, ਮਿੱਠਾ ਹੀ ਭਾਲਦੀਆਂ ਨੇ।
ਲੱਸੀ 'ਚ ਬਰਫ਼ ਪਾ ਲਈ।
ਠੰਡਾ ਪਾਣੀ ਪਾ ਲਿਆ ਮੈਂ ਬੋਤਲ ਵਾਲਾ ਜਿਹੜਾ ਫਰਿੱਜ 'ਚ ਪਿਆ ਤਾ। ਠੰਡਾ ਐ ਠੰਡਾ, ਕੈਂਪਰ ਵਾਲਾ ਪਾ ਲੂੰਗੀ ਹੋਰ।
ਨਾ
ਲਿਆ ਮੈਂ ਕੋਸਾ ਕਰਕੇ ਪਾਣੀ। ਤੁਹਾਨੂੰ ਲੱਸੀ ਲੈਣੀ
ਮੈਂ ਠਰੇ ਭੰਨਦੀ ਬਸ।
ਹੈ
ਲੱਸੀ ਲਊਂਗੀ।
ਨਾ? ਬੀਬੀ ਕਿਆ ਕਹਿ ਰਹੀ ਤੀ, ਮੈਨੂੰ ਸੁਣਿਆ ਹੀ ਨਹੀਂ।
ਮੈਂ ਮਾੜਾ ਜਿਹਾ ਠਰੇ ਭੰਨਦੀ।
ਅੱਛਾ, ਠਰ ਭੰਨਣਾ।
ਕੋਸਾ ਜਿਹਾ ਪਾਣੀ।
ਠੀਕ ਮੀ ਹੋ ਗਈ, ਟੁੱਟੀਆਂ 'ਚ ਵੀ ਗਰਮ ਪਾਣੀ ਹੋ ਗਿਆ।
ਆਇਆ ਵੀ ਠੰਡਾ ਕਰਕੇ ਇਹਦੇ ਕਰਕੇ ਨੀ ਪੀਂਦੀ, ਮੇਰਾ ਜੀ ਕਰਦਾ।
ਨਾ ਪਾਣੀ ਠੀਕ ਹੈ।
ਮੈਂ ਪਾਣੀ ਤਾਂ ਠੀਕ ਹੈ।
ਦੁਪਹਿਰ ਨੂੰ ਤਾਂ ਬਹੁਤ ਗਰਮ ਹੁੰਦਾ, ਖੋਲ ਕੇ ਦੇਖਿਓ।
ਨਾ ਹੁਣ ਵੀ ਮੈਂ ਕੈਨੀਆਂ ਧੋਈਆਂ, ਦੁੱਧ ਵਾਲੇ ਤੱਤਾ ਪਿਆ।
ਹੋਰ ਤਾਂ ਹੀ ਤਾਂ ਮੈਂ ਬਾਲਟੀ ਭਰ ਕੇ ਪਹਿਲਾਂ ਹੀ ਧਰਦੀ ਐ ਨਹਾਉਣ ਵਾਸਤੇ, ਫਿਰ ਤਾਜ਼ਾ ਮੂੰਹ ਪਾਣੀ ਮੋਟਰ ਚਲਾਣੀ ਪੈਂਦੀ ਹੈ। ਬਸ ਹੁਣ ਰੋਟੀ ਖਾ ਲਈ ਸਾਰਿਆਂ ਨੇ, ਕੰਮ ਬਸ ਹੁਣ ਭਾਂਡੇ ਮਾਂਜ ਦਾਂਗੇ, ਫਿਰ ਵਿਹਲੇ, ਫਿਰ ਪੈ ਜਾਂਗੇ, ਕਿਉਂਕਿ ਗਰਮੀਆਂ ਦੇ ਛੋਟੀ ਛੋਟੀ ਰਾਤਾਂ ਹੁੰਦੀਆਂ ਨੇ, ਨੀਂਦ ਵੀ ਨਹੀਂ ਪੂਰੀ ਹੁੰਦੀ। ਬਸ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਿਓ, ਤੇ ਜਿਹੜਾ ਮੈਂ ਨਵਾਂ ਚੈਨਲ ਖੋਲ੍ਹਿਆ ਉਹਨੂੰ ਵੀ ਪਲੀਜ਼ ਇੱਦਾਂ ਹੀ ਸਪੋਰਟ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਅਗਲੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਧੀਆ ਜਿਹੇ ਬਲੌਗ 'ਚ।